ਸਤਿ ਸ੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਪ੍ਰੋਗਰਾਮ ਅਣਫੋਲੇ ਵਰਕੇ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ। ਗਰਮੀ ਬਹੁਤ ਆ, ਮੀਂਹ ਤੋਂ ਬਾਅਦ ਤੇ ਅਸੀਂ ਓਪਨ ਵਿਹੜੇ ਦੇ ਵਿੱਚ ਬਹਿ ਕੇ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ। ਅਣਫੋਲੇ ਵਰਕੇ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਬਹੁਤ ਖੂਬਸੂਰਤ ਗੀਤ ਲਿਖਣ ਵਾਲੇ ਗੀਤਕਾਰ ਤੇ ਨਾਲ ਦੀ ਨਾਲ ਗਾਇਕੀ ਖੇਤਰ ਵਿੱਚ ਵੀ ਵਿਚਰਦੇ ਰਹੇ ਸਰਦਾਰ Daljit Singh Dardi ਜੀ ਦੇ ਬਾਰੇ। Daljit Singh Dardi ਹੋਰਾਂ ਨੇ ਬੜੇ ਖੂਬਸੂਰਤ ਗੀਤ ਲਿਖੇ, ਇਹ ਦੁਨੀਆਂ ਧੋਖੇਬਾਜ਼ਾਂ ਦੀ, ਔਂਤ ਦੀ ਜ਼ਮੀਨ ਜੇ ਕਿਸੇ ਨੂੰ ਟੱਕਰੇ, ਭਾਈਆਂ ਕੋਲੋਂ ਭਾਈਆਂ ਦੇ ਕਰਾਉਂਦੀ ਡੱਕਰੇ। ਪੰਜਾਬ ਦੀਆਂ ਵੱਡੀਆਂ ਆਵਾਜ਼ਾਂ ਨੇ ਉਹ ਰਿਕਾਰਡ ਕੀਤੇ।
ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ, ਮੂੰਹੋਂ ਮੋਮਨ ਦਿਲ ਦੇ ਕਾਫਰ ਏ। ਗੰਗਾ ਦੇ ਪੰਡਤ ਲੱਗਦੇ ਨੇ।
Daljit Singh Dardi ਹੋਰੀ ਚਾਰ ਭਰਾ ਅਤੇ ਤਿੰਨ ਭੈਣਾਂ ਸਨ, ਜਿਨ੍ਹਾਂ ਦੇ ਵਿੱਚੋਂ ਦੋ ਭੈਣਾਂ ਅਤੇ Daljit Singh Dardi ਪ੍ਰਮਾਤਮਾ ਨੂੰ ਪਿਆਰੇ ਹੋ ਚੁੱਕੇ ਹਨ। ਬਾਕੀ ਤਿੰਨ ਭਰਾ ਅਤੇ ਇੱਕ ਭੈਣ ਚੜ੍ਹਦੀ ਕਲਾ ਵਿੱਚ ਹਨ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। Daljit Singh Dardi ਦੇ ਤਿੰਨੇ ਭਰਾ ਰਾਜਸਥਾਨ ਦੇ ਬੀਜਾ ਨਗਰ ਦੇ ਵਿੱਚ ਰਹਿ ਰਹੇ ਨੇ ਤੇ ਖੇਤੀਬਾੜੀ ਦਾ ਕੰਮ ਕਰ ਰਹੇ ਨੇ।
ਔਤ ਦੀ ਜ਼ਮੀਨ ਜੇ ਕਿਸੇ ਨੂੰ ਟੱਕਰੇ, ਭਾਈਆਂ ਕੋਲੋਂ ਭਾਈਆਂ ਦੇ ਕਰਾਉਂਦੀ ਡੱਕਰੇ। ਔਤ ਦੀ ਜ਼ਮੀਨ ਜੇ ਕਿਸੇ ਨੂੰ ਟੱਕਰੇ, ਭਾਈਆਂ ਕੋਲੋਂ ਭਾਈਆਂ ਦੇ ਕਰਾਉਂਦੀ ਡੱਕਰੇ।
ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ Daljit Singh Dardi ਸਾਹਿਬ ਦੇ ਪਰਿਵਾਰ ਨੂੰ ਪਿੰਡ ਬਹਾਦਰਪੁਰ ਨੇੜੇ ਔੜ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਭਾਰਤੀ ਪੰਜਾਬ ਵਿੱਚ ਜ਼ਮੀਨ ਅਲਾਟ ਹੋ ਗਈ। ਇੱਥੇ ਆ ਕੇ ਉਹਨਾਂ ਦੇ ਪਿਤਾ ਜੀ ਨੇ ਖੇਤੀਬਾੜੀ ਦਾ ਕੰਮ ਸ਼ੁਰੂ ਕਰ ਦਿੱਤਾ। Daljit Singh Dardi ਨੇ ਦਸਵੀਂ ਤੱਕ ਪੜ੍ਹਾਈ ਬਹਾਦਰਪੁਰ ਤੋਂ ਹੀ ਕੀਤੀ। ਪੜ੍ਹਾਈ ਕਰਨ ਤੋਂ ਉਪਰੰਤ ਉਹ ਆਰਮੀ ਦੇ ਵਿੱਚ ਭਰਤੀ ਹੋ ਗਏ ਤੇ ਆਰਮੀ ਦੇ ਵਿੱਚ ਬਹੁਤਾ ਚਿਰ ਉਹਨਾਂ ਨਾ ਲਾਇਆ। ਤਿੰਨ ਚਾਰ ਸਾਲ ਦੀ ਨੌਕਰੀ ਕਰਨ ਤੋਂ ਬਾਅਦ ਆਰਮੀ ਨੂੰ ਅਲਵਿਦਾ ਕਹਿ ਆਏ।
ਸਿੱਖਾਂ ਜੇ ਸਿੱਖੀ ਰੱਖਣੀ ਏ, ਉੱਠ ਅੰਮ੍ਰਿਤ ਵੇਲੇ ਨਹਾਇਆ ਕਰ। ਜਪ ਜਪ ਜੀ ਆਨੰਦ ਸਵਈਐ ਵੀ, ਚੌਪਈ ਦਾ ਪਾਠ ਲਾਇਆ ਕਰ। ਜੇ ਭਵ ਸਾਗਰ ਤੋਂ ਤਰਨਾ ਈ, ਦੁਖੀਆਂ ਨੂੰ ਗਲ ਨਾਲ ਲਾਇਆ ਕਰ, ਦੁਖੀਆਂ ਨੂੰ ਗਲ ਨਾਲ ਲਾਇਆ ਕਰ।
ਉਹਨਾਂ ਕੁ ਦਿਨਾਂ ਦੇ ਵਿੱਚ ਹੀ Daljit Singh Dardi ਸਾਹਿਬ ਦੇ ਪਰਿਵਾਰ ਨੇ ਰਾਜਸਥਾਨ ਦੇ ਬੀਜਾ ਨਗਰ ਦੇ ਵਿੱਚ ਜ਼ਮੀਨ ਲੈ ਲਈ ਤੇ ਉੱਥੇ ਜਾ ਕੇ ਖੇਤੀਬਾੜੀ ਦਾ ਕੰਮ ਸ਼ੁਰੂ ਕਰ ਦਿੱਤਾ। Daljit Singh Dardi ਨੂੰ ਲਿਖਣ ਤੇ ਗਾਉਣ ਦੀ ਚੇਟਕ ਸੀ। ਉਹ ਬਹੁਤਾ ਸਮਾਂ ਰਾਜਸਥਾਨ ਵੀ ਨਾ ਟਿਕ ਸਕੇ, ਉਹ ਵਾਪਸ ਲੁਧਿਆਣੇ ਆ ਗਏ।
ਖੜ੍ਹ ਕੇ ਗਲੀ ਵਿੱਚ ਗਾਲਾਂ ਕੱਢ ਗਈ, ਨਾਲੇ ਮਾਰ ਗਈ ਪੱਲਾ ਗੁਆਂਢਣ ਫੁੱਲ ਵਰਗੀ।
ਜਿਉਂ ਚਾਂਦੀ ਦਾ ਛੱਲਾ ਗੁਆਂਢਣ ਫੁੱਲ ਵਰਗੀ।
ਲੁਧਿਆਣੇ ਆ ਕੇ ਉਹਨਾਂ ਨੇ ਕਲਾਸੀਕਲ ਸੰਗੀਤ ਦੇ ਮੰਨੇ ਪਰਮੰਨੇ ਉਸਤਾਦ ਪਦਮ ਸ਼੍ਰੀ ਸਰਦਾਰ ਸੋਹਣ ਸਿੰਘ ਜੀ ਨੂੰ ਆਪਣਾ ਉਸਤਾਦ ਬਣਾ ਲਿਆ ਅਤੇ ਉਹਨਾਂ ਤੋਂ ਗੀਤਕਾਰੀ ਅਤੇ ਗਾਇਕੀ ਦੇ ਗੁਣ ਗ੍ਰਹਿਣ ਕਰਨੇ ਸ਼ੁਰੂ ਕਰ ਦਿੱਤੇ। Daljit Singh Dardi ਸਾਹਿਬ ਦੇ ਪਲੇਠੇ ਸ਼ਾਗਿਰਦ ਕਰਨੈਲ ਸਿੰਘ ਸਿਵੀਆ ਨੇ ਸਾਨੂੰ ਦੱਸਿਆ ਕਿ ਸਰਦਾਰ ਸੋਹਣ ਸਿੰਘ ਜੀ ਉਸਤਾਦ ਜਸਵੰਤ ਭੰਵਰਾ ਜੀ ਦੇ ਗੁਰਭਾਈ ਸਨ।
ਦਿਓਰ ਦੇ ਵਿਆਹ 'ਚ ਹੁੰਦਾ ਭਾਬੀਆਂ ਨੂੰ ਚਾਅ, ਨੱਚ ਨੱਚ ਦਿੰਦੀਆਂ ਨੇ ਧਰਤੀ ਹਿਲਾ। ਤੈਨੂੰ ਮੁੜ ਮੁੜ ਪਵੇ ਗੱਲ ਕਹਿਣੀ ਨੀ, ਆਜਾ ਨੱਚ ਲੈ ਗਿੱਧੇ ਦੇ ਵਿੱਚ, ਨਿੱਤ ਨਾ ਜਵਾਨੀ ਭਾਬੀ ਰਹਿਣੀ ਨੀ, ਆਜਾ ਨੱਚ ਲੈ ਗਿੱਧੇ ਦੇ ਵਿੱਚ।
ਉਸਤਾਦ ਸੋਹਣ ਸਿੰਘ ਜੀ ਦੇ ਕੋਲ ਰਹਿੰਦਿਆਂ ਰਹਿੰਦਿਆਂ ਉਸ ਵੇਲੇ ਦੇ ਵੱਡੇ ਗਾਇਕ ਸੀ ਜਿਹੜੇ ਲੁਧਿਆਣਾ ਮੰਡੀ ਦੇ, ਦਰਦੀ ਸਾਹਿਬ ਦਾ ਤਾਲਮੇਲ ਉਹਨਾਂ ਸਾਰਿਆਂ ਦੇ ਨਾਲ ਹੋ ਜਾਂਦਾ। ਇਸੇ ਤਰ੍ਹਾਂ ਫਿਰ ਉੱਨੀ ਸੌ ਅੱਸੀ ਦੇ ਵਿੱਚ ਦਰਦੀ ਸਾਹਿਬ ਦਾ ਪਹਿਲਾ ਦੁਗਾਣਾ ਹਰਚਰਨ ਗਰੇਵਾਲ ਤੇ ਸੀਮਾ ਜੀ ਦੀਆਂ ਆਵਾਜ਼ਾਂ ਦੇ ਵਿੱਚ ਰਿਕਾਰਡ ਹੁੰਦਾ, ਪੀਂਦੇ ਪੀਂਦੇ ਰਾਤ ਲੰਘ ਗਈ।
ਆਣ ਕੇ ਨਾ ਕਿਸੇ ਪੁੱਛਿਆ ਕਿਹੜੇ ਕੰਮ ਮੁਕਲਾਵੇ ਨੀ ਤੂੰ ਆਈ।
ਪੀਂਦੇ ਪੀਂਦੇ ਰਾਤ ਲੰਘ ਗਈ, ਮੈਨੂੰ ਯਾਰਾਂ ਨੇ ਵੀ ਚੇਤਾ ਨਾ ਕਰਾਇਆ, ਪੀਂਦੇ ਪੀਂਦੇ ਰਾਤ ਲੰਘ ਗਈ।
ਇਸ ਤਰ੍ਹਾਂ ਦਰਦੀ ਸਾਹਿਬ ਦਾ ਮਾਰਕੀਟ ਦੇ ਵਿੱਚ ਵਿਚਰਦਿਆਂ ਫਿਰ ਦੂਸਰਾ ਗੀਤ ਰਿਕਾਰਡ ਹੁੰਦਾ ਮਾਣਕ ਸਾਹਿਬ ਦੀ ਆਵਾਜ਼ ਦੇ ਵਿੱਚ, ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ। ਇਸ ਗੀਤ ਦੀ ਕਹਾਣੀ ਦਰਦੀ ਸਾਹਿਬ ਦੇ ਸ਼ਾਗਿਰਦ Sewa Singh Naurth ਦੱਸਦੇ ਨੇ ਕਿ ਅਸੀਂ ਰਿਕਾਰਡਿੰਗ ਤੇ ਜਾਣ ਲੱਗੇ ਸੀਗੇ, ਤੁਰਨ ਲੱਗੇ ਸੀ ਲੁਧਿਆਣੇ ਤੋਂ, ਕਿਉਂਕਿ ਨੌਰਥ ਸਾਹਿਬ ਮਾਣਕ ਸਾਹਿਬ ਦੇ ਨਾਲ ਗਏ ਸੀ ਉਸ ਰਿਕਾਰਡਿੰਗ ਤੇ। ਤਾਂ ਉੱਥੇ ਦਰਦੀ ਸਾਹਿਬ ਮਿਲ ਪਏ ਮਾਰਕੀਟ ਦੇ ਵਿੱਚ ਤੇ ਮਾਣਕ ਸਾਹਿਬ ਕਹਿੰਦੇ, ਦਰਦੀ ਕੋਈ ਗੀਤ ਦੇ ਦੇ, ਅਸੀਂ ਰਿਕਾਰਡਿੰਗ ਤੇ ਚੱਲੇ ਹਾਂ। ਤੇ ਦਰਦੀ ਸਾਹਿਬ ਨੇ ਇੱਕ ਵਰਕਾ ਫੜਾ ਦਿੱਤਾ ਉਹਨਾਂ ਨੂੰ, ਉਸ ਉੱਤੇ ਗੀਤ ਲਿਖਿਆ ਸੀ ਇਹ ਦੁਨੀਆ ਧੋਖੇਬਾਜ਼ਾਂ ਦੀ। ਮਾਣਕ ਸਾਹਿਬ ਨੇ ਜਦੋਂ ਉਹ ਗੀਤ ਪੜ੍ਹਿਆ ਤਾਂ ਮਾਣਕ ਸਾਹਿਬ ਨੂੰ ਖੂਬ ਜਚਿਆ ਤੇ ਫਿਰ ਮਾਣਕ ਸਾਹਿਬ ਤੇ ਨੌਰਥ ਸਾਹਿਬ ਨਾਲ ਹੋਰ ਇੱਕ ਦੋ ਸਾਥੀ ਰਿਕਾਰਡਿੰਗ ਤੇ ਚਲੇ ਗਏ। ਦੋ ਦਿਨਾਂ ਦੀ ਰਿਕਾਰਡਿੰਗ ਹੋ ਗਈ। ਐਲ ਪੀ ਰਿਕਾਰਡ ਦੀ ਜਿਹੜੀ ਰਿਕਾਰਡਿੰਗ ਸੀ ਉਹ ਤਿੰਨ ਦਿਨਾਂ ਦੀ ਹੁੰਦੀ ਸੀ, ਚਾਰ ਚਾਰ ਗੀਤ ਲਗਭਗ ਇੱਕ ਦਿਨ ਦੇ ਵਿੱਚ ਰਿਕਾਰਡ ਹੁੰਦੇ ਸੀ। ਅਹੂਜਾ ਸਾਹਿਬ ਰਿਕਾਰਡ ਕਰ ਰਹੇ ਸੀਗੇ। ਪਹਿਲੇ ਦੋ ਦਿਨਾਂ ਦੇ ਵਿੱਚ ਇਹ ਦੁਨੀਆ ਧੋਖੇਬਾਜ਼ਾਂ ਦੀ ਰਿਕਾਰਡ ਨਾ ਹੋਇਆ ਤਾਂ ਸ਼ਾਮਾਂ ਨੂੰ ਮਾਣਕ ਸਾਹਿਬ ਨੇ ਥੋੜ੍ਹਾ ਜਿਹਾ ਤਲਖੀ ਵਿਖਾਉਂਦਿਆਂ ਅਹੂਜਾ ਸਾਹਿਬ ਨੂੰ ਕਿਹਾ, ਚਰਨਜੀਤ ਤੂੰ ਗੀਤ ਨਹੀਂ ਰਿਕਾਰਡ ਕਰ ਰਿਹਾ ਯਾਰ, ਜਿਹੜਾ ਕੰਮ ਦਾ ਗੀਤ ਆ। ਤੇ ਮਾਣਕ ਸਾਹਿਬ ਨਾਰਾਜ਼ ਹੋ ਕੇ ਹੋਟਲ ਚਲੇ ਗਏ ਤੇ ਪਿੱਛੇ ਅਹੂਜਾ ਸਾਹਿਬ ਗਏ ਆਪਣੇ ਸਕੂਟਰ ਤੇ। ਅਹੂਜਾ ਸਾਹਿਬ ਕਹਿੰਦੇ, ਮਾਣਕ ਇਹ ਗੀਤ ਮੈਨੂੰ ਪਤਾ ਮੈਂ ਕਿੱਦਾਂ ਦਾ ਬਣਾਉਣਾ ਇਹਨੂੰ, ਮੇਰੇ ਦਿਮਾਗ 'ਚ ਕੀ ਚੱਲਦਾ ਇਸ ਗੀਤ ਦੇ ਬਾਬਤ। ਮੇਰੇ ਮਾਸਟਰ ਇਬਨ ਜੀ ਹਾਰਮੋਨੀਅਮ ਮਾਸਟਰ ਜਿਹੜੇ ਉਹ ਠੀਕ ਨਹੀਂ ਗਏ, ਇੱਕ ਦੋ ਦਿਨਾਂ ਤੋਂ ਬਿਮਾਰ ਨੇ, ਕੱਲ੍ਹ ਨੂੰ ਆਉਣਗੇ ਉਹ ਤੇ ਕੱਲ੍ਹ ਨੂੰ ਆਪਾਂ ਇਸ ਗੀਤ ਨੂੰ ਰਿਕਾਰਡ ਕਰਾਂਗੇ। ਚਲੋ ਮਾਣਕ ਸਾਹਿਬ ਸਹਿਮਤ ਹੋ ਗਏ ਤੇ ਫਿਰ ਅਗਲੇ ਦਿਨ ਰਿਕਾਰਡਿੰਗ ਫੇਰ ਸ਼ੁਰੂ ਹੋਈ ਤੇ ਮਾਸਟਰ ਇਬਨ ਜੀ ਅਗਲੇ ਦਿਨ ਸਟੂਡੀਓ 'ਚ ਆਏ ਤੇ ਅਹੂਜਾ ਸਾਹਿਬ ਨੇ ਜਦੋਂ ਹਾਰਮੋਨੀਅਮ ਵਾਲਾ ਪੀਸ ਉਹਨਾਂ ਨੂੰ ਵਜਾ ਕੇ ਸੁਣਾਇਆ ਤਾਂ ਨੌਰਥ ਸਾਹਿਬ ਕਹਿੰਦੇ ਵੀ ਇਬਨ ਜੀ ਜਿਹੜੇ ਉਹ ਪੈਰਾਂ ਭਾਰ ਬੈਠੇ ਸੀਗੇ ਤੇ ਉਹਨਾਂ ਦੀਆਂ ਉਂਗਲਾਂ ਹਾਰਮੋਨੀਅਮ ਤੋਂ ਬਿਨਾਂ ਹੀ ਸੱਪ ਵਾਂਗੂ ਮਿਲ ਰਹੀਆਂ ਸੀ, ਹਾਰਮੋਨੀਅਮ ਅਹੂਜਾ ਸਾਹਿਬ ਦੇ ਹੱਥ 'ਚ ਸੀਗਾ। ਤੇ ਫਿਰ ਜਦੋਂ ਉਹਨਾਂ ਨੇ ਸਮਝ ਕੇ ਉਹ ਪੀਸ ਉਹ ਵਜਾਇਆ, ਉਹ ਮਿਊਜ਼ਿਕ ਬਣਿਆ ਉਸ ਗੀਤ ਦਾ, ਤਾਂ ਗੀਤ ਬਾਕਮਾਲ ਬਣ ਗਿਆ।
ਤੇ ਮਾਣਕ ਸਾਹਿਬ ਦੀ ਜੇਬ ਦੇ ਵਿੱਚ ਜਿੰਨੇ ਪੈਸੇ ਸੀ, ਉਹ ਨਾਰਥ ਸਾਹਿਬ ਕਹਿੰਦੇ ਕਿ ਉਹਨਾਂ ਨੇ ਸਾਰੇ ਦੇ ਸਾਰੇ ਮਾਸਟਰ ਇਬਨ ਉੱਤੋਂ ਦੀ ਵਾਰ ਦਿੱਤੇ। ਤੇ ਅਹੂਜਾ ਸਾਹਿਬ ਨੂੰ ਕਹਿੰਦੇ, ਚਰਨਜੀਤ ਤੂੰ ਠੀਕ ਹੀ ਕਹਿੰਦਾ ਸੀ ਯਾਰ, ਬਾਕਮਾਲ ਗੀਤ ਬਣਿਆ। ਸੋ ਇਸ ਤਰ੍ਹਾਂ ਇਸ ਗੀਤ ਦੀ ਕਹਾਣੀ ਨਾਰਥ ਸਾਹਿਬ ਨੇ ਸਾਨੂੰ ਸੁਣਾਈ ਤੇ ਉਹ ਗੀਤ ਅਮਰ ਹੋ ਗਿਆ।
ਨਹੀਂ ਰਿਹਾ ਜ਼ਮਾਨਾ ਦਰਦੀ ਓਏ, ਇਤਬਾਰ ਕਰਨ ਦਾ ਹੈ ਯਾਰਾਂ ਤੇ।
ਇਸੇ ਤਰ੍ਹਾਂ ਵਿਚਰਦਿਆਂ ਵਿਚਰਦਿਆਂ ਦਰਦੀ ਸਾਹਿਬ ਆਪ ਵੀ ਸਟੇਜਾਂ 'ਤੇ ਜਾਣ ਲੱਗ ਪਏ ਤੇ ਕੁਝ ਵੱਡੇ ਗਾਇਕਾਂ ਦੇ ਨਾਲ ਸਹਾਇਕ ਗਾਇਕ ਵਜੋਂ ਵੀ ਉਹਨਾਂ ਨੇ ਵਿਚਰਨਾ ਸ਼ੁਰੂ ਕਰ ਦਿੱਤਾ। ਉਸ ਸਮੇਂ ਉਹਨਾਂ ਨੇ ਪੰਜਾਬ ਦੀ ਸੁਪਰਸਿੱਧ ਗਾਇਕਾ ਸਵਰਨ ਲਤਾ ਜੀ ਦੇ ਨਾਲ ਵੀ ਚਾਰ ਪੰਜ ਸਾਲ ਕੰਮ ਕੀਤਾ। ਦਰਦੀ ਸਾਹਿਬ ਦੇ ਸੁਪੁੱਤਰ ਨਵਪ੍ਰੀਤ ਸਿੰਘ ਨੇ ਸਾਨੂੰ ਦੱਸਿਆ ਕਿ ਪਿਤਾ ਜੀ ਦੀ ਸੀਨੀਅਰ ਹੋਣ ਦੇ ਨਾਤੇ ਸਾਰੇ ਕਲਾਕਾਰ ਬਹੁਤ ਇੱਜ਼ਤ ਕਰਦੇ ਸੀਗੇ, ਉਹਨਾਂ ਦਾ ਸਾਰਿਆਂ ਦੇ ਨਾਲ ਬਹੁਤ ਸਹਿਚਾਰ ਸੀਗਾ। ਮਾਣਕ ਸਾਹਿਬ ਦੇ ਨਾਲ, SurinderShinda ਜੀ ਦੇ ਨਾਲ, ਬੀਬਾ ਗੁਲਸ਼ਨ ਕੋਮਲ ਜੀ ਜਦੋਂ ਇਕੱਲੇ ਸੋਲੋ ਗਾਉਂਦੇ ਰਹੇ, ਗਰੁੱਪ ਬਣਾਇਆ ਉਹਨਾਂ ਤੇ ਦਰਦੀ ਸਾਹਿਬ ਉਹਨਾਂ ਦੇ ਨਾਲ ਵੀ ਕੰਮ ਕਰਦੇ ਰਹੇ। ਸੁਨੀਲਾ ਸਾਹਿਬ, ਪਾਲੀ ਦੇਤਵਾਲੀਆ ਜੀ, ਇਹਨਾਂ ਸਾਰਿਆਂ ਦੇ ਨਾਲ ਚੰਗਾ ਮੋਹ ਪਿਆਰ ਸੀਗਾ ਦਰਦੀ ਸਾਹਿਬ ਦਾ। ਤੇ ਜਦੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਐਲ ਪੀ ਰਿਕਾਰਡ ਹੁੰਦਾ SurinderShinda ਜੀ ਦਾ, ਤੇ ਉਹ ਜਿਹੜਾ ਤਵਾ ਆ ਉਹ ਰਾਸ਼ਟਰਪਤੀ ਭਵਨ ਦੇ ਵਿੱਚ ਦਿੱਲੀ ਰਿਲੀਜ਼ ਹੋਇਆ ਸੀਗਾ। ਉਸ ਵੇਲੇ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਨੇ ਉਹ ਰਿਕਾਰਡ ਜਿਹੜਾ ਉਹ ਰਿਲੀਜ਼ ਕੀਤਾ ਸੀਗਾ। SurinderShinda ਜੀ ਦੇ ਨਾਲ ਦਰਦੀ ਸਾਹਿਬ ਉਸ ਵੇਲੇ ਰਾਸ਼ਟਰਪਤੀ ਸਾਹਿਬ ਕੋਲ ਗਏ ਸੀਗੇ ਤੇ ਉੱਥੇ ਉਹ ਜਿਹੜਾ ਤਵਾ ਆ, ਉਹ ਰਿਕਾਰਡ ਆ, ਉਹ ਰਿਲੀਜ਼ ਕੀਤਾ ਸੀਗਾ ਰਾਸ਼ਟਰਪਤੀ ਸਾਹਿਬ ਨੇ।
ਪਿੱਪਲੀ ਦੇ ਟਾਹਣ ਹੱਲ ਗਏ ਜਦੋਂ ਪੀਂਘ ਮੁਟਿਆਰ ਨੇ ਚੜਾਈ, ਪੱਤਿਆਂ ਨੂੰ ਰੂਪ ਚੜ ਗਏ, ਪੱਤਿਆਂ ਨੂੰ ਰੂਪ ਚੜ ਗਏ, ਹੱਥ ਲਾ ਕੇ ਜਿਨ੍ਹਾਂ ਨੂੰ ਜੱਟੀ ਆਈ।
ਫਿਰ ਇੱਕ ਰਿਕਾਰਡ ਆਉਂਦਾ SurinderShinda ਤੇ ਬੀਬਾ ਕੁਲਦੀਪ ਕੌਰ ਜੀ ਦਾ, ਘੁੰਡ ਚੱਕ ਮਾਰਦੇ ਸਲੂਟ ਗੋਰੀਏ। ਉਸ ਐਲ ਪੀ ਰਿਕਾਰਡ ਦੇ ਵਿੱਚ ਦਰਦੀ ਸਾਹਿਬ ਦੇ ਤਿੰਨ ਗੀਤ ਰਿਕਾਰਡ ਹੁੰਦੇ ਆ। ਇੱਕ ਲੋਕ ਤੱਥਨੁਮਾ ਗੀਤ ਔਂਤ ਦੀ ਜ਼ਮੀਨ ਜੇ ਕਿਸੇ ਨੂੰ ਟੱਕਰੇ, ਭਾਈਆਂ ਕੋਲੋਂ ਭਾਈਆਂ ਦੇ ਕਰਾਉਂਦੀ ਡੱਕਰੇ, ਤੇ ਇੱਕ ਸੱਭਿਆਚਾਰਕ ਗੀਤ ਪਿੱਪਲੀ ਦੇ ਟਾਹਣ ਹਿੱਲ ਗਏ ਸਾਉਣ ਮਹੀਨੇ ਦੀ ਗਾਥਾ ਦਰਦੀ ਸਾਹਿਬ ਨੇ ਬਖੂਬੀ ਢੰਗ ਨਾਲ ਲਿਖੀ ਸੀ, SurinderShinda ਜੀ ਨੇ ਬਾਕਮਾਲ ਗਾਈ। ਤੇ ਇੱਕ ਦੁਗਾਣਾ ਸੀਗਾ ਡਬਲ ਬੈੱਡ ਤੇ ਸੌਣ ਲਈ ਤੇਰਾ ਵੀ ਜੀ ਲਲਚਾਉਂਦਾ। ਇਸ ਰਿਕਾਰਡ ਦੇ ਵਿੱਚ ਬੀ ਐਸ ਪਰਵਾਨਾ ਸਾਹਿਬ ਦੀ ਕਮੈਂਟਰੀ ਸੀ ਤੇ ਗੀਤ ਤੋਂ ਪਹਿਲਾਂ ਜਿਹੜੇ ਡਾਇਲਾਗ ਬੀਬਾ ਕੁਲਦੀਪ ਕੌਰ ਜੀ ਦੇ ਨਾਲ ਆ, ਉਹ ਸਰੋਤਿਆਂ ਨੂੰ ਅੱਜ ਵੀ ਯਾਦ ਨੇ।
ਉਹ ਦਾਰੂ ਰੰਨ ਝੂਠ ਮੁੱਢ ਹੈ ਲੜਾਈ ਦਾ, ਦਰਦੀ ਕੀ ਦਾਵਾ ਕਿਸੇ ਸ਼ੈ ਬੁਰਾਈ ਦਾ,
ਦਰਦੀ ਕੀ ਦਾਵਾ ਕਿਸੇ ਸ਼ੈ ਬੁਰਾਈ ਦਾ।
ਬੈਲੀ ਪੁੱਤ ਰਹਿੰਦੇ ਥਾਣਿਆਂ 'ਚ ਜਕੜੇ, ਭਾਈਆਂ ਕੋਲੋਂ ਭਾਈਆਂ ਦੇ ਕਰਾਉਂਦੀ ਡੱਕਰੇ। ਔਤ ਦੀ ਜ਼ਮੀਨ ਜੇ ਕਿਸੇ ਨੂੰ ਟੱਕਰੇ, ਭਾਈਆਂ ਕੋਲੋਂ ਭਾਈਆਂ ਦੇ ਕਰਾਉਂਦੀ ਟੱਕਰੇ।
ਇਸ ਤਰ੍ਹਾਂ ਮਾਰਕੀਟ ਦੇ ਵਿੱਚ ਵਿਚਰਦਿਆਂ ਦਰਦੀ ਸਾਹਿਬ ਦੀਆਂ ਕੁਝ ਆਪਦੀਆਂ ਵੀ ਰਿਕਾਰਡਿੰਗਸ ਹੋਈਆਂ। ਉਹਨਾਂ ਦੇ ਦੁਗਾਣਿਆਂ ਦੀਆਂ ਇੱਕ ਦੋ ਕੈਸਟਾਂ ਬੀਬਾ ਮੀਨਾ ਸ਼ਰਮਾ ਜੀ ਦੇ ਨਾਲ ਆਈਆਂ ਤੇ ਇੱਕ ਧਾਰਮਿਕ ਕੈਸਟ ਮਾਨਕ ਸਾਹਿਬ ਦੇ ਸ਼ਾਗਿਰਦ ਤੇ ਬਹੁਤ ਨੇੜਲੇ ਸਾਥੀ ਅਵਤਾਰ ਬੱਲ ਜੀ ਦੇ ਨਾਲ ਅੰਮ੍ਰਿਤ ਵੇਲਾ ਜਿਹੜੀ ਉਹ ਰਿਕਾਰਡ ਹੋਈ ਦਰਦੀ ਸਾਹਿਬ ਦੀ। ਉਸ ਕੈਸਟ ਦੇ ਸਾਰੇ ਗੀਤ ਦਰਦੀ ਸਾਹਿਬ ਦੇ ਲਿਖੇ ਸੀ ਤੇ ਗਾਇਆ ਅਵਤਾਰ ਬੱਲ ਜੀ ਅਤੇ ਦਰਦੀ ਸਾਹਿਬ ਨੇ ਸੀਗਾ।
ਜਦ ਜ਼ੁਲਮ ਦੇ ਬੱਦਲ ਵਰਦੇ ਸੀ, ਦੁਸ਼ਮਣ ਪੈ ਹੱਲੇ ਕਰਦੇ ਸੀ। ਜਦ ਜ਼ੁਲਮ ਦੇ ਬੱਦਲ ਵਰਦੇ ਸੀ, ਦੁਸ਼ਮਣ ਪੈ ਹੱਲੇ ਕਰਦੇ ਸੀ। ਲਿਆ ਧਰਮ ਜੋਤੀ ਇਤਿਹਾਸ ਨੇ ਇੱਕ ਵੱਖਰਾ ਮੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ। ਸਰਸਾ ਕੰਢੇ ਪੈ ਗਿਆ ਪਰਿਵਾਰ ਵਿਛੋੜਾ।
ਇੱਕ ਹੋਰ ਬੜਾ ਮਕਬੂਲ ਗੀਤ ਪਾਲੀ ਦੇਤਵਾਲੀਆ ਸਾਹਿਬ ਦੀ ਆਵਾਜ਼ ਦੇ ਵਿੱਚ ਰਿਲੀਜ਼ ਹੁੰਦਾ, ਬਿਨਾਂ ਦਾਜ ਤੋਂ ਸੜਦੀਆਂ ਧੀਆਂ ਦਾ ਕਦੇ ਬਾਬਲ ਬਣ ਕੇ ਵੇਖ। ਪਾਲੀ ਦੇਤਵਾਲੀਆ ਜੀ ਦੇ ਗਾਇਕੀ ਸਫ਼ਰ ਦੇ ਵਿੱਚ ਇਹ ਗੀਤ ਵੀ ਇੱਕ ਮੀਲ ਪੱਥਰ ਵਜੋਂ ਸਾਬਤ ਹੋਇਆ।
ਆ ਬਣ ਦੁਨੀਆ ਦਾ ਦਰਦੀ ਤੂੰ, ਮੁੜ ਚੰਗੇ ਲਿਖਦੇ ਲੇਖ ਵੇ। ਬਿਨਾਂ ਦਾਜ ਤੋਂ ਸਾੜੀਆਂ ਧੀਆਂ ਦਾ ਕਦੇ ਬਾਬਲ ਬਣ ਕੇ ਦੇਖ ਵੇ।
ਦਰਦੀ ਸਾਹਿਬ ਦਾ ਇੱਕ ਧਾਰਮਿਕ ਗੀਤ ਕਾਲਜੇ ਨੂੰ ਚੀਸ ਪੈ ਗਈ ਜਦੋਂ ਆ ਗਿਆ ਖਿਆਲ ਬੁੱਢੀ ਮਾਈ ਦਾ, ਇਹ ਦੋ ਵਾਰੀ ਦੋ ਕਲਾਕਾਰਾਂ ਦੀਆਂ ਆਵਾਜ਼ਾਂ ਦੇ ਵਿੱਚ ਰਿਕਾਰਡ ਹੋਇਆ। ਪਹਿਲਾਂ ਇਹ ਇੱਕ ਐਲ ਪੀ ਅੰਮ੍ਰਿਤ ਦੀ ਦਾਤ ਦੇ ਵਿੱਚ ਰਿਲੀਜ਼ ਹੁੰਦਾ, ਜਿਹੜਾ ਕਿ ਸਾਂਝਾ ਰਿਕਾਰਡ ਸੀ ਮਾਨਕ ਸਾਹਿਬ, ਮੰਗਲ ਸਿੰਘ ਗੁਮਾਨਪੁਰੀ ਅਤੇ ਅਜੈਬ ਰਾਏ ਜੀ ਦਾ। ਉਸ ਰਿਕਾਰਡ ਦੇ ਵਿੱਚ ਅਜੈਬ ਰਾਏ ਜੀ ਨੇ ਗਾਇਆ ਸੀਗਾ ਇਹ ਗੀਤ ਕਾਲਜੇ ਨੂੰ ਚੀਸ ਪੈ ਗਈ।
ਕਾਲਜੇ ਨੂੰ ਚੀਸ ਪੈ ਗਈ ਹੋ ਜਦੋਂ ਆ ਗਿਆ ਖਿਆਲ ਬੁੱਢੀ ਮਾਈ ਦਾ, ਕਾਲਜੇ ਨੂੰ ਚੀਸ ਪੈ ਗਈ।
ਤੇ ਫਿਰ ਜਦੋਂ AmarSinghChamkila ਤੇ ਬੀਬਾ ਅਮਰਜੋਤ ਜੀ ਦਾ ਰਿਕਾਰਡ ਨਾਮ ਜਪ ਲੈ ਆਉਂਦਾ ਤਾਂ ਉਸ ਰਿਕਾਰਡ ਦੇ ਵਿੱਚ ਅਹੂਜਾ ਸਾਹਿਬ ਨੇ ਇਹੀ ਗੀਤ ਦੁਬਾਰਾ ਰਿਕਾਰਡ ਕੀਤਾ। ਇਸ ਗੀਤ ਦੀ ਕਹਾਣੀ ਸਾਨੂੰ ਕਰਨੈਲ ਸਿਵੀਆ ਜੀ ਦੱਸਦੇ ਨੇ ਕਿ ਜਦੋਂ ਇਹ ਗੀਤ ਅੰਮ੍ਰਿਤ ਦੀ ਦਾਤ ਐਲ ਪੀ ਰਿਕਾਰਡ ਦੇ ਵਿੱਚ ਆਇਆ ਤਾਂ ਉੱਥੇ ਦਰਦੀ ਸਾਹਿਬ ਦਾ ਜਿਹੜਾ ਨਾਂ ਗੀਤਕਾਰ ਵਜੋਂ ਨਹੀਂ ਸੀਗਾ, ਕਿਸੇ ਹੋਰ ਗੀਤਕਾਰ ਦਾ ਛਪ ਗਿਆ ਤੇ ਦਰਦੀ ਸਾਹਿਬ ਥੋੜ੍ਹਾ ਤਲਖੀ 'ਚ ਆ ਗਏ। ਹੋਣਾ ਸੁਭਾਵਿਕ ਹੀ ਸੀ ਕਿਉਂਕਿ ਉਹਨਾਂ ਦਾ ਗੀਤ ਸੀਗਾ ਤੇ ਗੀਤਕਾਰ ਹੋਰ ਕੋਈ ਲਿਖਿਆ ਹੋਇਆ ਸੀਗਾ। ਤੇ ਫਿਰ ਦਰਦੀ ਸਾਹਿਬ ਕਹਿੰਦੇ ਆਪਾਂ ਕੰਪਨੀ ਵਾਲਿਆਂ 'ਤੇ ਕੇਸ ਕਰਾਂਗੇ, ਤੇ ਫਿਰ ਵਿੱਚ ਬੰਦੇ ਪੈ ਕੇ ਸਮਝੌਤਾ ਹੋਇਆ ਤੇ ਜਿੰਨਾ ਕੁ ਲਾਟ ਕੰਪਨੀ ਦੇ ਕੋਲ ਪਿਆ ਸੀਗਾ ਉਹਨਾਂ ਨੇ ਚੇਪੀਆਂ ਲਾ ਕੇ ਤੇ ਉੱਤੇ ਦਲਜੀਤ ਸਿੰਘ ਦਰਦੀ ਸਾਹਿਬ ਦਾ ਨਾਂ ਲਿਖਿਆ। ਇਸ ਤਰ੍ਹਾਂ ਜਾ ਕੇ ਫਿਰ ਇਸ ਗੀਤ ਦੀ ਜਿਹੜੀ ਉਹ ਉਹਨਾਂ ਦੇ ਨਾਲ ਕੰਪਨੀ ਦੇ ਨਾਲ ਸਮਝੌਤਾ ਹੋਇਆ।
ਤੇਰੇ ਸਿਰਾਂ ਤੇ ਸਜਾ ਕੇ ਲੈ ਗਏ ਮੌਤ ਨੂੰ ਵਿਆਹ ਕੇ, ਦਰਦੀ ਸਾਰਾ ਪਰਿਵਾਰ ਬੈਠਾ ਕੌਮ ਲੇਖੇ ਲਾ ਕੇ, ਰੋਸ ਰੱਬ ਅੱਗੇ ਕੀਤਾ ਬਿਨਾਂ ਰਾਈ ਦਾ।
ਕਾਲਜੇ ਨੂੰ ਚੀਸ ਪੈ ਗਈ ਜਦੋਂ ਆ ਗਿਆ ਖਿਆਲ ਬੁੱਢੀ ਮਾਈ ਦਾ।
Daljit Singh Dardi ਦੇ ਕੁਝ ਸ਼ਾਗਿਰਦ ਵੀ ਬਣੇ, ਜਿਨ੍ਹਾਂ ਦੇ ਵਿੱਚ ਉੱਨੀ ਸੌ ਅਠਾਸੀ ਦੇ ਵਿੱਚ ਕਰਨੈਲ ਸਿੰਘ ਸਿਵੀਆ ਉਹਨਾਂ ਦੇ ਪਲੇਠੇ ਸ਼ਾਗਿਰਦ ਬਣਦੇ ਆ। ਫਿਰ ਉੱਨੀ ਸੌ ਛਿਆਨਵੇਂ ਦੇ ਵਿੱਚ ਸਰਦਾਰ Sewa Singh Naurth ਸਾਹਿਬ ਉਹਨਾਂ ਦੇ ਸ਼ਾਗਿਰਦ ਬਣਦੇ ਆ। ਨੌਰਥ ਸਾਹਿਬ ਕਹਿੰਦੇ ਆ ਕਿ ਦਰਦੀ ਸਾਹਿਬ ਮੈਨੂੰ ਕਹਿੰਦੇ ਵੀ ਤੇਰੇ ਤੇ ਸੇਵਾ ਸਿੰਘ ਬਹੁਤ ਗੀਤ ਰਿਕਾਰਡ ਹੋ ਚੁੱਕਿਆ, ਤੂੰ ਹੁਣ ਸ਼ਾਗਿਰਦ ਬਣ ਕੇ ਕੀ ਲੈਣਾ? ਤੇ ਕਹਿੰਦੇ ਮੈਂ ਕਿਹਾ ਨਹੀਂ, ਜਿਹੜੀ ਪਰੰਪਰਾ ਆ ਉਹ ਨਿਭਾਉਣੀ ਜ਼ਰੂਰੀ ਆ, ਉਹ ਬਰਕਰਾਰ ਰੱਖਣੀ ਜ਼ਰੂਰੀ ਹੁੰਦੀ ਆ, ਗੁਰੂ ਬਿਨਾਂ ਕਹਿੰਦੇ ਗਤ ਨਹੀਂ ਆ, ਇਸ ਕਰਕੇ ਮੈਂ ਤੁਹਾਨੂੰ ਉਸਤਾਦ ਬਣਾਉਣਾ। ਤੇ ਫਿਰ ਉਹ ਕਹਿੰਦੇ ਮੇਰੀ ਗੱਲ ਨਾਲ ਸਹਿਮਤ ਹੋਏ ਤੇ ਮੈਂ ਉਹਨਾਂ ਦਾ ਸ਼ਾਗਿਰਦ ਬਣਿਆ। ਕਰਨੈਲ ਸਿਵੀਆ ਸਾਹਿਬ ਵੀ ਫਿਰ ਮਾਰਕੀਟ ਦੇ ਵਿੱਚ ਬਹੁਤ ਧੜੱਲੇ ਨਾਲ ਵਿਚਰੇ, ਬਹੁਤ ਸਾਰੇ ਉਹਨਾਂ ਦੇ ਗੀਤ ਰਿਕਾਰਡ ਹੋਏ ਤੇ ਕਈ ਪ੍ਰੋਜੈਕਟ ਉਹਨਾਂ ਪੇਸ਼ਕਾਰ ਵਜੋਂ ਮਾਰਕੀਟ ਦੇ ਵਿੱਚ ਦਿੱਤੇ ਤੇ ਅੱਜ ਵੀ ਸਰਗਰਮ ਨੇ। ਇਸੇ ਤਰ੍ਹਾਂ ਹੀ ਸੇਵਾ ਸਿੰਘ ਨੌਰਥ ਵੀ ਲਗਭਗ ਪੰਤਾਲੀ ਸਾਲਾਂ ਤੋਂ ਸਰਗਰਮ ਨੇ ਸੰਗੀਤਕ ਖੇਤਰ ਦੇ ਵਿੱਚ। ਉਹਨਾਂ ਦੇ ਵੀ ਛੇ ਸੱਤ ਸੌ ਗੀਤ ਜਿਹੜਾ ਉਹ ਰਿਕਾਰਡ ਹੋਇਆ ਤੇ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਉਹਨਾਂ ਨੇ ਪੇਸ਼ਕਾਰ ਵਜੋਂ ਵੀ ਮਾਰਕੀਟ ਦੇ ਵਿੱਚ ਦਿੱਤੇ ਤੇ ਅੱਜ ਵੀ ਸਰਗਰਮ ਨੇ। ਅੱਜ ਆਪਣੇ ਤੇ ਕੁਝ ਨਵੇਂ ਗੀਤਕਾਰਾਂ ਦੇ ਗੀਤ ਜਿਹੜੇ ਉਹ ਰਿਕਾਰਡ ਕਰਦੇ ਰਹਿੰਦੇ ਨੇ, ਅਕਸਰ ਸਰਗਰਮੀ ਨਾਲ ਵਿਚਰਦੇ ਨੇ ਮਾਰਕੀਟ ਦੇ ਵਿੱਚ, ਰੋਜ਼ ਉਹਨਾਂ ਦੇ ਪ੍ਰੋਜੈਕਟ ਜਿਹੜੇ ਉਹ ਰਿਲੀਜ਼ ਹੁੰਦੇ ਰਹਿੰਦੇ ਨੇ। ਇਹਨਾਂ ਤੋਂ ਇਲਾਵਾ ਅਵਤਾਰ ਗੋਸ਼ਾ ਜੀ, ਟੇਕ ਸਿੰਘ ਲੱਕੀ, ਬਲਵਿੰਦਰ ਸਿੰਘ ਧਾਂਦਰਾ ਵੀ ਦਰਦੀ ਸਾਹਿਬ ਦੇ ਸ਼ਾਗਿਰਦ ਨੇ। ਬੜਾ ਨਾਮਵਰ ਗਾਇਕ ਨਹਿਰੋਂ ਪਾਰ ਬੰਗਲਾ ਵੇ ਪਵਾ ਦੇ ਹਾਣੀਆਂ ਵਾਲਾ ਰੋਮੀ ਗਿੱਲ ਵੀ ਦਰਦੀ ਸਾਹਿਬ ਦਾ ਸ਼ਾਗਿਰਦ ਸੀਗਾ। ਰੋਮੀ ਗਿੱਲ ਦਾ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਡੂੰਘਾ ਪਿਆਰ ਸੀਗਾ। ਰੋਮੀ ਗਿੱਲ ਦੀ ਬਰਾਤ ਵੀ ਦਰਦੀ ਸਾਹਿਬ ਦੇ ਘਰੋਂ ਚੜ੍ਹੀ। ਦਰਦੀ ਸਾਹਿਬ ਨੇ ਆਪਣੇ ਹੱਥੀਂ ਰੋਮੀ ਗਿੱਲ ਦਾ ਵਿਆਹ ਕੀਤਾ ਸੀ ਤੇ ਪਿਤਾ ਦੀ ਥਾਂ ਤੇ ਮਿਲਣੀ ਵੀ ਦਰਦੀ ਸਾਹਿਬ ਨੇ ਹੀ ਕੀਤੀ ਸੀ। ਰੋਮੀ ਗਿੱਲ ਨੇ ਧਾਰਮਿਕ ਕੈਸਟ ਰੰਗ ਬਦਲੇ ਤਲਵਾਰਾਂ ਦੇ ਵਿੱਚ ਦਰਦੀ ਸਾਹਿਬ ਦੇ ਦੋ ਗੀਤ ਵੀ ਰਿਕਾਰਡ ਕਰਵਾਏ। ਦਰਦੀ ਸਾਹਿਬ ਦਾ ਵਿਆਹ ਹਰਪਾਲ ਕੌਰ ਜੀ ਦੇ ਨਾਲ ਹੋਇਆ ਤੇ ਉਹਨਾਂ ਦੇ ਘਰੇ ਤਿੰਨ ਬੱਚਿਆਂ ਨੇ ਜਨਮ ਲਿਆ। ਦਰਦੀ ਸਾਹਿਬ ਦੀ ਵੱਡੀ ਬੇਟੀ ਗੁਰਵਿੰਦਰ ਕੌਰ, ਛੋਟਾ ਬੇਟਾ ਨਵਪ੍ਰੀਤ ਸਿੰਘ ਤੇ ਛੋਟੀ ਬੇਟੀ ਰਵਿੰਦਰ ਕੌਰ ਹੈ। ਇੱਕ ਬੇਟੀ ਉਹਨਾਂ ਦੀ ਕੈਨੇਡਾ ਵਿੱਚ ਰਹਿ ਰਹੀ ਹੈ ਤੇ ਇੱਕ ਇਸੇ ਇੰਡੀਆ ਦੇ ਵਿੱਚ ਹੈ। ਉਹਨਾਂ ਦਾ ਬੇਟਾ ਮੈਡੀਕਲ ਲਾਈਨ ਦੇ ਵਿੱਚ ਆਪਣਾ ਕਲੀਨਿਕ ਚਲਾ ਰਿਹਾ ਤੇ ਆਪਣੇ ਮਾਤਾ ਜੀ ਦੇ ਨਾਲ ਲੁਧਿਆਣਾ ਵਿਖੇ ਹੀ ਰਹਿ ਰਿਹਾ ਹੈ। Daljit Singh Dardi ਦੇ ਤਿੰਨ ਭਰਾ ਰਾਜਸਥਾਨ ਦੇ ਬੀਆਨਗਰ ਵਿੱਚ ਰਹਿ ਰਹੇ ਨੇ ਤੇ ਖੇਤੀਬਾੜੀ ਦਾ ਕੰਮ ਕਰਦੇ ਹਨ। ਉਹਨਾਂ ਦੇ ਸੁਪੁੱਤਰ ਨਵਪ੍ਰੀਤ ਸਿੰਘ ਨੇ ਦੱਸਿਆ ਕਿ ਸਾਡੀ ਜ਼ਮੀਨ ਵੀ ਉੱਥੇ ਹੀ ਆ ਤੇ ਚਾਚਾ ਜੀ ਸਾਂਭ ਸੰਭਾਲ ਕਰਦੇ ਨੇ ਉਹਨਾਂ ਦੀ ਜ਼ਮੀਨ ਦੀ ਵੀ। ਦੋ ਹਜ਼ਾਰ ਤੇਰਾਂ ਦੇ ਵਿੱਚ Daljit Singh Dardi ਨੂੰ ਅਧਰੰਗ ਦਾ ਦੌਰਾ ਪੈ ਗਿਆ, ਜਿਸ ਨਾਲ ਉਹਨਾਂ ਦੀ ਯਾਦਦਾਸ਼ਤ ਚਲੀ ਗਈ। ਦੋ ਕੁ ਸਾਲ ਦਵਾਈ ਖਾਣ ਤੋਂ ਬਾਅਦ ਯਾਦਦਾਸ਼ਤ ਤਾਂ ਵਾਪਸ ਆ ਗਈ, ਪਰ ਉਹ ਚੱਲਣ ਫਿਰਨ ਦੇ ਸਮਰੱਥ ਨਾ ਹੋ ਸਕੇ। ਅੰਤ ਇਸ ਭਿਆਨਕ ਬਿਮਾਰੀ ਨਾਲ ਜੂਝਦਿਆਂ ਬਾਰਾਂ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਦਰਦੀ ਸਾਹਿਬ ਇਸ ਜਹਾਨ ਨੂੰ ਅਲਵਿਦਾ ਆਖ ਗਏ। ਅੱਜ ਜੋ ਸੰਗੀਤ ਦੇ ਖੇਤਰ ਵਿੱਚ ਲੋਕ ਵਿਚਰ ਰਹੇ ਨੇ, ਉਹਨਾਂ ਨੂੰ ਦਰਦੀ ਸਾਹਿਬ ਵਰਗੇ ਮਹਾਨ ਗੀਤਕਾਰ ਅਤੇ ਗਾਇਕਾਂ ਦੇ ਸੰਗੀਤਕ ਖੇਤਰ ਵਿੱਚ ਕੀਤੇ ਸੰਘਰਸ਼ ਤੋਂ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ ਹੈ। ਦਰਦੀ ਸਾਹਿਬ ਸਰੀਰਕ ਤੌਰ 'ਤੇ ਤਾਂ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੇ ਗੀਤ ਰਹਿੰਦੀ ਦੁਨੀਆ ਤੱਕ ਗੂੰਜਦੇ ਰਹਿਣਗੇ।
ਰੋਟੀ ਪੱਕਦੀ ਕਰ ਦਰਦੀ ਦੀ, ਕਿਉਂ ਕੜਵਾਵੇਂ ਗੇੜੇ, ਤੇਰੇ ਤੋਂ ਸਭ ਕੁਝ ਵਾਰ ਦਿਆਂ ਜੇ ਪਾਰ ਲਗਾ ਦੇ ਬੇੜੇ।
ਡਬਲ ਬੈੱਡ ਤੇ ਸੌਣ ਲਈ ਤੇਰਾ ਵੀ ਜੀ ਲਲਚਾਉਂਦਾ,
ਤੇਰੇ ਤੋਂ ਸਭ ਕੁਝ ਵਾਰ ਦਿਆਂ।
ਇਹ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ, ਇਸ ਵਿੱਚ ਸਾਡਾ ਸਹਿਯੋਗ ਕੀਤਾ ਦਰਦੀ ਸਾਹਿਬ ਦੇ ਸ਼ਾਗਿਰਦ ਕਰਨੈਲ ਸਿੰਘ ਸਿਵੀਆ, Sewa Singh Naurth ਅਤੇ ਉਹਨਾਂ ਦੇ ਸੁਪੁੱਤਰ ਨਵਪ੍ਰੀਤ ਸਿੰਘ ਨੇ। ਆਸ ਕਰਦੇ ਹਾਂ ਕਿ Daljit Singh Dardi ਬਾਰੇ ਜਾਣ ਕੇ ਤੁਹਾਨੂੰ ਚੰਗਾ ਲੱਗਾ ਹੋਵੇਗਾ। ਜਦ ਤੱਕ ਕਿਸੇ ਹੋਰ ਸ਼ਖਸੀਅਤ ਬਾਰੇ ਕੋਈ ਨਵੀਂ ਗੱਲਬਾਤ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ, ਤਦ ਤੱਕ ਸਾਨੂੰ ਦਿਓ ਆਗਿਆ। ਮੇਰੇ ਨਾਲ ਸਾਥ ਦੇ ਰਹੇ ਸੀ ਕੈਮਰੇ ਤੇ ਅਵਤਾਰ ਸਿੰਘ ਭਿੰਡਰ, ਸਾਡੀ ਟੀਮ ਦੇ ਮੈਂਬਰ। ਸਤਿ ਸ੍ਰੀ ਅਕਾਲ।